ਅੰਮ੍ਰਿਤਸਰ ਦੇ ਸਥਾਨਕ ਭੱਲਾ ਕਲੋਨੀ ਵਿਖੇ ਮੈਡੀਕਲ ਚੈੱਕ ਅਪ ਕੈਂਪ ਲਗਾਇਆ ਗਿਆ।
ਹਾਰਮੋਨ ਹੈ ਜਿਹਨੇ ਤੁਹਾਡੇ ਬਾਕੀ ਹਾਰਮੋਨ ਸਾਰੇ ਕੰਟਰੋਲ ਪਿਟਿਊਟਰੀ ਤੋਂ ਰਿਲੀਜ਼ ਹੁੰਦਾ ਹੈ, ਫਿਰ ਇੱਥੇ ਜਾ ਕੇ ਐਕਟ ਕਰਦਾ ਹੈ, ਫਿਰ ਉਹ T3 T4 ਜਾਂਦਾ ਹੈ, ਉਹ ਅੱਗੇ ਜਾ ਕੇ ਬਾਡੀ ਨੂੰ ਕਰਦੇ।
ਚੇਅਰ ਥੋੜੀ ਅੱਗੇ ਕਰ ਲਓ।
ਤੇ ਉਹ ਇਹ ਤੁਸੀਂ ਕਿੱਦਾਂ ਛੱਡੀ? ਇਹ ਨਹੀਂ ਕਦੀ ਛੱਡੀ ਦੀ, ਮਲਟੀਪਲ ਟਾਈਮਸ ਇਹੀ ਜੇ ਅਗਰ ਤੁਹਾਨੂੰ ਇਹ ਛੱਡੀ ਹੈ ਤਾਂ ਇਹੀ ਕਾਫੀ ਪ੍ਰੋਬਲਮ ਇਹ ਕਰਨੀ ਹੀ ਕਰਨੀ। ਦੂਸਰਾ, ਇਹ ਸਵੇਰੇ ਸ਼ਾਮ ਲੈਣੀ ਹੈ 5 ਦਿਨ।
ਚਲੋ ਜੀ।
UR lab ਵੱਲੋਂ ਜਿਹੜਾ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਰਦੀਪ ਸਿੰਘ ਆ, ਮੈਂ your health care lab ਤੋਂ। ਅਸੀਂ ਅੱਜ ਉਪਰਾਲਾ ਕੀਤਾ ਹੈ, your health care lab ਅਤੇ ਸਿੰਘ ਹਸਪੀਟਲ ਦੋਵਾਂ ਨੂੰ ਰਲ ਕੇ ਇੱਕ ਮੈਡੀਕਲ ਕੈਂਪ ਰੱਖਿਆ ਗਿਆ ਹੈ। ਦੇਖਦੇ ਬਿਮਾਰੀਆਂ ਨੂੰ ਦੇਖਦੇ, ਜੋ ਅੱਜ ਕੱਲ੍ਹ ਬਿਮਾਰੀਆਂ ਯੰਗ ਏਜ 'ਚ ਵੀ ਪਾਈਆਂ ਜਾ ਰਹੀਆਂ, ਬਟ ਉਹ ਲੋਕਾਂ ਨੂੰ ਕਈ ਵਾਰੀ ਪਤਾ ਨਹੀਂ ਲੱਗਦਾ ਇਸ ਚੀਜ਼ ਬਾਰੇ ਕਿ ਸਾਡੇ ਅੰਦਰ ਕੀ ਚੱਲ ਰਿਹਾ ਹੈ, ਠੀਕ ਹੈ। ਉਹ ਯੰਗ ਏਜ ਦੇ ਵਿੱਚ ਬੀਪੀ, ਸ਼ੂਗਰ, ਡਾਇਬਟਿਕ, ਹਾਰਟ ਦੀਆਂ ਪ੍ਰੋਬਲਮ ਦੇਖਣ ਨੂੰ ਕਾਫੀ ਮਿਲ ਰਹੀਆਂ ਤੇ ਉਹਦੇ ਨਜ਼ਰ ਰੱਖਦੇ ਕਿ ਆਪਾਂ ਇੱਕ ਕੈਂਪ ਰੱਖਿਆ ਗਿਆ ਮੈਂ ਡਾਕਟਰ ਜਸਪ੍ਰੀਤ ਵੱਲੋਂ। ਸੋ ਅਸੀਂ ਕੈਂਪ ਦੇ ਵਿੱਚ ਕਾਫੀ ਸਾਰੇ ਟੈਸਟ ਜਿਹੜੇ ਆ ਘੱਟ ਰੇਟਾਂ ਦੇ ਵਿੱਚ ਰੱਖੇ ਗਏ ਆ ਔਰ ਜਿਹੜਾ ਹੈਲਥ ਚੈੱਕਅਪ ਆ ਬਿਲਕੁਲ ਫ੍ਰੀ ਰੱਖਿਆ ਗਿਆ ਤੇ ਕੁਝ ਦਵਾਈਆਂ ਜਿਹੜੀਆਂ ਆਪਾਂ ਬਿਲਕੁਲ ਫ੍ਰੀ ਦਿੱਤੀਆਂ ਪੇਸ਼ੈਂਟ ਨੂੰ ਤਾਂ ਕਿ ਪੇਸ਼ੈਂਟ ਇਹਦਾ ਕੀ ਲਾਭ ਲੈ ਸਕਣ। ਕਈ ਪੇਸ਼ੈਂਟ ਇੱਦਾਂ ਦੇ ਹੁੰਦੇ ਆ ਜਿਹੜੇ ਨਹੀਂ ਅਫੋਰਡ ਕਰ ਸਕਦੇ, ਹਨਾ, ਉਹ ਫਿਰ ਅੰਦਰ ਅੰਦਰ ਬਿਮਾਰੀ ਵੱਧਦੀ ਆ ਤੇ ਕਈ ਵਾਰੀ ਪੇਸ਼ੈਂਟ ਨੂੰ ਪਤਾ ਨਹੀਂ ਲੱਗਦਾ। ਜਿੱਦਾਂ ਕੋਈ ਬੀਪੀ ਦੀ ਪ੍ਰੋਬਲਮ ਆ, ਹਨਾ, ਉਹ ਕਈ ਵਾਰੀ ਕੀ ਅੰਦਰ ਸਾਇਲੈਂਟ ਕਈ ਵਾਰੀ ਅੰਦਰ ਇਫੈਕਟ ਕਰਦੀ, ਬਟ ਪੇਸ਼ੈਂਟ ਕਹਿੰਦਾ ਮੈਂ ਤਾਂ ਨਾਰਮਲ ਆ। ਉਹ ਜਦੋਂ ਚੈੱਕ ਕਰਵਾਉਂਦੇ ਆ ਤਾਂ ਪਤਾ ਲੱਗਦਾ ਬੀਪੀ 180, 190 ਤੱਕ ਬੀਪੀ ਹੋ ਜਾਂਦਾ, ਬਟ ਉਹ ਪੇਸ਼ੈਂਟ ਕਹਿੰਦਾ ਮੈਨੂੰ ਸਿੰਪਟਮ ਨਹੀਂ ਆ ਰਹੇ, ਹਨਾ। ਕਈਆਂ ਦਾ ਖੂਨ ਗਾੜਾ ਹੁੰਦਾ ਆ, ਉਸ ਚੀਜ਼ ਬਾਰੇ ਕੋਈ ਸਿੰਪਟਮ ਨਹੀਂ ਆਉਂਦਾ, ਉਹ ਫਿਰ ਅੰਦਰੋਂ ਅੰਦਰ ਹੀ ਨੁਕਸਾਨ ਕਰਦਾ ਹੈ। ਇਸੇ ਕਰਕੇ ਹੀ ਅੱਜ ਕੱਲ੍ਹ ਉਮਰਾਂ ਜਿਹੜੀਆਂ ਘੱਟ ਰਹੀਆਂ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ, ਸੋ ਇੱਦਾਂ ਦੇ ਜਦੋਂ ਕੈਂਪ ਲੱਗਦੇ ਉਹਨਾਂ ਦਾ ਫਾਇਦਾ ਉਠਾਇਆ ਜਾਵੇ, ਆ ਕੇ ਆਪਣਾ ਚੈੱਕਅਪ ਵਗੈਰਾ ਆ ਉਹ ਕਰਵਾਇਆ ਜਾਵੇ। ਸੋ ਧੰਨਵਾਦ ਸਾਰਿਆਂ ਦਾ, ਮੀਡੀਆ ਦਾ ਧੰਨਵਾਦ ਬਹੁਤ ਬਹੁਤ ਕਿ ਤੁਸੀਂ ਆਏ ਹੋ, ਠੀਕ ਹੈ, ਸਾਨੂੰ ਸਹਿਯੋਗ ਕੀਤਾ ਹੈ ਤੇ ਸੋ ਤੁਸੀਂ ਬਹੁਤ ਬਹੁਤ ਧੰਨਵਾਦ ਤੁਹਾਡਾ।